ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਡਾਕਟਰ ਗੁਨਿੰਦਰ ਸਿੰਘ ਮਿੰਕੂ ਜਵੰਦਾ ਜੀ ਪਟਿਆਲਾ ਤੋਂ ਸੰਗਰੂਰ ਵੱਲ ਨੂੰ ਜਾ ਰਹੇ ਸਨ ਤਾਂ ਆਈਐਲ ਫੈਕਟਰੀ ਘਾਬਦਾਂ ਦੇ ਨਜ਼ਦੀਕ ਉਹਨਾਂ ਵੱਲੋਂ ਇੱਕ ਐਕਸੀਡੈਂਟ ਹੁੰਦਾ ਵੇਖਿਆ ਗਿਆ। ਕਾਰ ਵੱਲੋਂ ਇੱਕ ਸਾਈਕਲ ਸਵਾਰ ਵਿਅਕਤੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਨੇ ਫੌਰਨ 112 ਨੂੰ ਕਾਲ ਕੀਤੀ ਤੇ ਉਹਨਾਂ ਵੱਲੋਂ ਆਪ ਜਿੱਥੇ ਉਹ ਲੋਕਾਂ ਦੀ ਮਾਨਵਤਾ ਭਲਾਈ ਲਈ ਉਹਨਾਂ ਵੱਲੋਂ ਐਨਜੀਓ ਵੱਲੋਂ ਵੱਖ-ਵੱਖ ਸਮਿਆਂ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ, ਪਰ ਇਹ ਵੀ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਹਨ ਕਿਵੇਂ ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਐਸਐਫ ਦੀ ਟੀਮ ਬਣਾਈ ਗਈ ਹੈ ਜੋ ਲੋਕਾਂ ਦੀ ਮਦਦ ਕਰਦੀ ਹੈ। ਉੱਥੇ ਹੀ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਵੱਲੋਂ ਆਪ ਤਸਵੀਰਾਂ ਵਿੱਚ ਦੇਖ ਸਕਦੇ ਹੋ ਜ਼ਖਮੀਆਂ ਦੇ ਲਈ ਮਦਦ ਕਰਦੇ ਨਜ਼ਰ ਆ ਰਹੇ ਹਨ। 112 ਨੂੰ ਸੜਕ ਸੁਰੱਖਿਆ ਮੁਲਾਜ਼ਮਾਂ ਦੇ ਰਾਹੀਂ ਉਹਨਾਂ ਨੂੰ ਫੌਰਨ ਹਸਪਤਾਲ ਪਹੁੰਚਾਇਆ ਗਿਆ ਹੈ। ਫਿਲਹਾਲ ਉਹਨਾਂ ਦੀ ਹਾਲਤ ਠੀਕ ਦੱਸੀ ਜਾ ਰਹੀਆਂ ਹਨ, ਪਰ ਦੇਖ ਸਕਦੇ ਹੋ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਵੱਲੋਂ ਆਪ ਉਹਨਾਂ ਦਾ ਹਾਲ ਚਾਲ ਜਾਣਿਆ ਜਾ ਰਿਹਾ ਹੈ ਤੇ ਫੌਰਨ ਉਹਨਾਂ ਦੇ ਲਈ ਮਦਦ ਕੀਤੀਆਂ ਜਾ ਰਹੀਆਂ ਹਨ। ਜਿੱਥੇ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਵੱਲੋਂ ਹਰ ਸਮੇਂ-ਸਮੇਂ ਤੇ ਲੋਕਾਂ ਦੀ ਮਦਦ ਕਰਨ ਦੇ ਵਿੱਚ ਭਰੋਸਾ ਰੱਖਦੇ ਹਨ, ਪਰ ਇਹ ਵੀ ਸਮਾਂ ਦੇਖਣ ਨੂੰ ਮਿਲਦਾ ਹੈ ਜਦੋਂ ਲੋਕਾਂ ਦੇ ਲਈ ਇਸ ਲੋਟ ਨਹੀਂ ਆਮ ਦੇਖਦੇ ਹਾਂ ਕਿ ਵੀਆਈਪੀ ਗੱਡੀਆਂ ਚੱਲਦੀਆਂ ਹਨ ਪਰ ਲੋਕਾਂ ਦੀ ਮਦਦ ਬਹੁਤ ਘੱਟ ਕੀਤੀ ਜਾਂਦੀ, ਲੰਘ ਜਾਂਦੇ ਹਨ, ਪਰ ਨਹੀਂ, ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਵੱਲੋਂ ਆਪ ਉਹਨਾਂ ਦੀ ਹੈਲਪ ਮਦਦ ਕੀਤੀਆਂ ਜਾ ਰਹੀਆਂ ਹਨ ਅਤੇ ਆਪ ਮਦਦ ਕਰਦੇ ਨਜ਼ਰ ਆ ਰਹੇ ਹਨ। ਜਿੱਥੇ ਪੰਜਾਬ ਇਨਫੋਟੈਕ ਦੇ ਚੇਅਰਮੈਨ ਹਨ, ਉਹ ਲੰਘੇ ਜਾ ਰਹੇ ਸਨ ਤਾਂ ਉਹਨਾਂ ਨੇ ਦੇਖਿਆ ਕਿ ਕਾਰ ਵੱਲੋਂ ਸਾਈਕਲ ਸਵਾਰਾਂ ਨੂੰ ਇੱਕ ਟੱਕਰ ਮਾਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਉਹ ਫੌਰਨ 112 ਨੂੰ ਕਾਲ ਕਰਕੇ ਬੁਲਾਉਂਦੇ ਹਨ ਤੇ ਫੌਰਨ ਪਹੁੰਚਦੇ ਹਨ ਤੇ ਜਿੱਥੇ ਉਹ ਉਹਨਾਂ ਵੱਲੋਂ ਹਾਲ ਚਾਲ ਪੁੱਛੇ ਜਾ ਰਹੇ ਨੇ।
ਠੀਕ ਹੈ, ਇਹ ਸਿਰ ਚੱਕਰ ਤਾਂ ਨਹੀਂ ਆ ਰਿਹਾ?
ਗੱਡੀ 'ਚ ਮੈਂ ਸੀ ਭਾਜੀ, ਆਪਾਂ ਤਾਂ ਠੀਕ ਹੈ, ਇੱਕਦਮ ਹੀ ਬਸ ਆ ਰਹੇ, ਇਹਨਾਂ ਨੇ ਬਾਈਕ ਦੇ ਪਿੱਛੇ ਸਾਈਕਲ ਰੱਖੀ ਹੋਈ ਤੇ ਇੱਕਦਮ ਹੀ ਵਿੱਚ ਆ ਕੇ ਮਾਰੇ। ਆਪਾਂ ਉਹ ਬੱਚੇ ਥੋੜੇ ਘਬਰਾ ਗਏ ਬਸ ਉਹ ਤਾਂ।
ਕੋਈ ਗੱਲ ਨਹੀਂ ਵੀਰੇ, ਕੋਈ ਗੱਡੀਆਂ ਦੁਬਾਰੇ ਬਣ ਜਾਣਗੀਆਂ, ਮੋਟਰਸਾਈਕਲ ਬੰਦਾ ਨਹੀਂ ਬਣਦਾ ਵੀਰੇ। ਵੀਰ ਬਣ ਕੇ ਨਾ ਮਾੜਾ ਜਿਹਾ ਟ੍ਰੀਟਮੈਂਟ ਕਰਵਾ ਲਓ।
ਠੀਕ ਹੋ? ਸਿਰ ਚੱਕਰ ਤਾਂ ਨਹੀਂ ਆ ਰਿਹਾ?
ਤੁਸੀਂ ਮਾੜਾ ਜਿਹਾ
ਨਹੀਂ, ਸਿਰ ਚੱਕਰ ਤਾਂ ਨਹੀਂ ਆ ਰਿਹਾ?
ਇਹ ਸੰਗਰੇੜੀ ਪਿੰਡ ਦੇ ਨੇ ਜੀ।
ਕੋਈ ਨਹੀਂ, ਤੁਸੀਂ ਉਹ ਨਾ ਕਰੋ, ਜੇ ਨਹੀਂ ਉੱਠਿਆ ਜਾ ਰਿਹਾ ਕੋਈ ਗੱਲ ਨਹੀਂ। ਠੀਕ ਹੈ ਬਾਈ ਜੀ।
ਗੱਡੀ 'ਚ ਮੈਂ ਸੀ ਜੀ ਭਾਜੀ। ਭਾਜੀ, ਆਪਾਂ ਤਾਂ ਠੀਕ ਹੈ, ਇੱਕਦਮ ਵਿੱਚ ਆ ਕੇ ਮਾਰੀ। ਹਾਂ, ਉਹ ਬੱਚੇ ਥੋੜੇ ਘਬਰਾ ਗਏ ਬਸ।
ਕੋਈ ਗੱਲ ਨਹੀਂ ਵੀਰੇ, ਕੋਈ ਗੱਡੀਆਂ ਦੁਬਾਰੇ ਬਣ ਜਾਣਗੀਆਂ, ਮੋਟਰਸਾਈਕਲ ਬੰਦਾ ਨਹੀਂ ਬਣਦਾ ਵੀਰੇ। ਤੁਹਾਡੀ ਕੋਈ ਗਲਤੀ ਨਹੀਂ।